ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਰੁੱਖ ਮਹੂਏ ਦਾ ਰੁੱਖ ਆ। ਇਸ ਰੁੱਖ ਦਾ ਜ਼ਿਕਰ ਪਵਿੱਤਰ ਗੁਰਬਾਣੀ 'ਚ ਵੀ ਆਉਂਦਾ ਸਾਡੀ 'ਚ। ਤਾਂ ਇਹ ਜਿਹੜੇ ਉੱਗਣ ਖੇਤਰ ਹੈਗੇ, ਸਭ ਤੋਂ ਪਹਿਲਾਂ ਦੱਸਾਂਗੇ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼, ਛੱਤੀਸਗੜ੍ਹ, ਉੜੀਸਾ, ਦੱਖਣੀ ਬਿਹਾਰ ਹੋ ਗਿਆ, ਯੂਪੀ ਦੇ ਇਲਾਕਿਆਂ 'ਚ ਇਹ ਉੱਗਦਾ ਹੈਗਾ। ਤਾਂ ਪੰਜਾਬ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਟਿਆਲਾ, ਚੰਡੀਗੜ੍ਹ ਸ਼ਹਿਰਾਂ ਵਿੱਚ ਮਿਲਦਾ ਹੈ ਕਿਤੇ ਕਿਤੇ। ਤਾਂ ਇਹ ਜਿਹੜਾ ਰੁੱਖ ਹੈਗਾ ਫੁੱਲਾਂ ਕਰਕੇ ਮਸ਼ਹੂਰ ਆ, ਕਿਉਂਕਿ ਫੁੱਲਾਂ ਦੇ ਵਿੱਚੋਂ ਇਹਦੀ ਸ਼ਰਾਬ ਨਿਕਲਦੀ ਹੈ, ਡਰਾਈਡ ਫੁੱਲਾਂ ਚੋਂ। ਜਿਹੜੇ ਆਦੀਵਾਸੀ ਲੋਕ ਹੈਗੇ ਆ ਛੱਤੀਸਗੜ੍ਹ ਦੇ, ਇਹਨਾਂ ਦੇ ਫੁੱਲਾਂ ਨੂੰ ਕੁੱਚੀ ਬੋਲਦੇ ਆ। ਤਾਂ ਉਹ ਇਹ ਤੋਂ ਜ਼ਿਆਦਾਤਰ ਤੋਂ ਸ਼ਰਾਬ ਕੱਢਦੇ ਹੈਗੇ ਆ। ਤਾਂ ਉਹਨਾਂ ਦੇ ਜਿਹੜੇ ਫੂਡ ਦਾ ਸੋਰਸ ਵੀ ਹੈਗਾ, ਇਹਨੂੰ ਕੱਚਾ ਵੀ ਖਾਂਦੇ ਆ ਉਹ ਤੇ ਕੁੱਕ ਕਰਕੇ ਵੀ ਖਾਂਦੇ ਆ ਫੁੱਲਾਂ ਨੂੰ। ਮਤਲਬ ਕਹਿਣ ਦਾ ਇਹ ਕਹਿ ਸਕਦਾ ਲੱਖਾਂ ਆਦੀਵਾਸੀ ਲੋਕਾਂ ਦੀ ਪੌਸ਼ਟਿਕ ਆਹਾਰ ਇਹ ਫੁੱਲ ਹੈਗੇ ਆ, ਉਹਨਾਂ ਦੀ ਡਾਈਟ ਹੈਗੇ ਆ। ਮਤਲਬ ਉਸ ਤੋਂ ਦੱਸਣਾ ਚਾਹਾਂਗੇ, ਜੇ ਕਿਸੇ ਉਹਨਾਂ ਇਲਾਕਿਆਂ ਵਿੱਚ ਜੇ ਕਿਸੇ ਨੂੰ ਮਹੂਏ ਦੀ ਸ਼ਰਾਬ ਨੂੰ ਨਾ ਕਿ ਆਫਰ ਕੀਤਾ ਜਾਵੇ ਤਾਂ ਉਹ ਆਪਣਾ ਅਪਮਾਨ ਮੰਨਦੇ ਜਿਹੜੇ ਗੈਸਟ ਹੈਗੇ ਆ, ਇਹ ਵੀ ਦੇਖਿਆ ਗਿਆ। ਤੇ ਹੁਣ ਗੱਲ ਕਰਾਂਗੇ, ਇੱਕ ਮੈਚੁਰ ਰੁੱਖ ਜਿਹੜਾ ਮਹੂਏ ਦਾ ਹੈਗਾ, ਉਹ 300 ਕਿਲੋ ਫੁੱਲ ਦਿੰਦਾ ਹੈਗਾ। ਤਾਂ ਫੁੱਲਾਂ ਦੀ ਕੀਮਤ 1 ਕਿਲੋ ਦੀ 60 ਰੁਪਏ ਹੈ। ਜੇ 300 ਨਾਲ ਗੁਣਾ ਕਰੀ ਤਾਂ 18,000 ਰੁਪਏ ਇੱਕ ਦਰਖਤ ਹਰ ਸਾਲ ਉਹਦੀ, ਮਤਲਬ ਕਹਿਣ ਦਾ ਰੁੱਖ ਦਾ ਮੁੱਲ ਪੈਂਦਾ ਹੈਗਾ। ਤੇ 1 ਕਿਲੋ ਜਿਹੜਾ ਫਲਾਵਰ ਹੈਗਾ 3 ਲੀਟਰ ਜਿਹੜੀ ਸ਼ਰਾਬ ਪੈਦਾ ਕਰਦਾ ਜਿਹੜੀ। ਤਾਂ ਜਿਹੜੇ ਫੁੱਲ ਹੈਗੇ ਆ ਫਾਸਫੋਰਸ, ਆਇਰਨ, ਕੈਲਸ਼ੀਅਮ ਨਾਲ ਮਸ਼ਹੂਰ ਆ। ਇਸ ਲਈ ਜਿਹੜੇ ਇਹ ਗੱਲ ਇੱਥੋਂ ਇਹ ਨਿਕਲ ਕੇ ਆਈ, ਮਹੂਏ ਦੇ ਰੁੱਖ ਜਿਹੜੇ ਹੈਗੇ ਆ ਆਦੀਵਾਸੀ ਕਮਿਊਨਿਟੀ ਲਈ ਬਹੁਤ ਹੀ ਜ਼ਬਰਦਸਤ ਰੁੱਖ ਆ। ਇਹ ਤੋਂ ਸ਼ਰਾਬ ਨਿਕਲਦੀ ਹੈਗੀ ਆ, ਉਹ ਸ਼ਰਾਬ ਪੀਂਦੇ ਆ ਲੋਕੀ ਉੱਥੋਂ ਦੇ ਮੱਧ ਪ੍ਰਦੇਸ਼, ਛੱਤੀਸਗੜ੍ਹ ਦੇ ਆਦੀਵਾਸੀ ਕਮਿਊਨਿਟੀਜ਼।